ਸਹੀ ਕੀਤਾ ਢਿੱਲੋਂ ਨੇ, ਗਨਮੈਨ ਢਿੱਲੋਂ ਦੇ?
ਸਹੀ ਸਹੀ ਸੀਗਾ ਵੈਸੇ।
ਨਹੀਂ ਯਾਰ ਵੀਰੇ, ਬਿਲਕੁਲ ਸਹੀ ਨਹੀਂ ਕੀਤਾ। ਦੇਖ ਯਾਰ, ਬੰਦਾ ਅੱਜ ਜਾਂਦਾ ਵਾ ਆਪਣਾ ਆਰਾਮ ਨਾਲ, ਅਗਲਾ ਦੇਖਣ ਨੂੰ ਤਾਂ ਘਰੇ ਵੀ ਦੇਖ ਸਕਦਾ ਸੀਗਾ ਉਹ ਸ਼ੋਅ, ਕੋਈ ਵੱਡੀ ਗੱਲ ਨਹੀਂ।
ਹਾਂ ਹੂੰ ਹੂੰ
ਪਰ ਅਗਲਾ ਗਿਆ ਕਿ ਯਾਰ ਮੌਕਾ ਹੀ ਮੌਕਾ ਚਾਹੀਦਾ ਹੁੰਦਾ ਅਗਲੇ ਨੂੰ ਵੀ ਮੇਰਾ ਫੋਟੋ ਫਾਟੋ ਖਿਚਾ ਲੂੰਗਾ ਬੰਦੇ ਨਾਲ। ਅਗਲਾ
ਉਹ ਯਾਰ ਫੋਟੋ
ਯਾਰ
ਧੱਕਾ ਮਾਰ।
ਖਿਚਾਉਣ ਨੂੰ,
ਫੋਟੋ ਖਿਚਾਉਣੀ ਆ ਉਹਦਾ ਘਰੇ ਜਾ ਤੂੰ, ਉਹਦੇ ਘਰ ਹੈਗਾ ਵਾ।
ਉਹ ਘਰ ਤਾਂ ਹੈ
ਕਿਉਂਕਿ ਉੱਥੇ ਨਾ ਲੋਕ, ਉੱਥੇ ਲੋਕ ਇੰਜੋਏ ਕਰਨ ਗਏ ਸੀ ਸਾਰੇ, ਉਹਨਾਂ ਸਾਰਿਆਂ ਦਾ ਮਜ਼ਾ ਖਰਾਬ ਹੋ ਗਿਆ।
ਆਹੋ, ਪ੍ਰੇਮ ਢਿੱਲੋਂ ਐਂਟਰਟੇਨ ਕਰਨ ਗਿਆ ਸੀਗਾ ਉਹਨਾਂ ਨੂੰ।
ਯਾਰ, ਇੰਜੋਏ ਕਰਦੇ ਕਰਦੇ ਅਗਲੇ ਦੇ ਬੰਦੇ 'ਚ ਹੋਇਆ ਵੀ ਚਲੋ ਯਾਰ ਮੈਂ ਖਿਚਾ ਲੈਣਾ ਫੋਟੋ, ਕੀ ਹੋ ਗਿਆ ਬਾਈ? ਕੀ ਅਗਲੇ ਨੇ ਮਾਰਿਆ ਮੂਰਿਆ ਤਾਂ ਨਹੀਂ ਕੁਝ, ਗਾਲ ਤਾਂ ਨਹੀਂ ਕੱਢੀ, ਫਾਲਤੂ ਤਾਂ ਨਹੀਂ ਬੋਲਿਆ, ਅਗਲਾ ਫੋਟੋ ਖਿਚਾਉਣ ਗਿਆ।
ਉਹ ਹਾਲੇ ਮਾਰ ਵੀ ਦਿੱਤਾ ਸਟੇਜ ਤੇ, ਉਹਦੇ ਨਾਲ ਹਾਦਸਾ ਹੋਇਆ ਹੋਇਆ ਵਾ, ਇਸ ਕਰਕੇ ਕਹਿੰਦੇ ਪਏ
ਵੀਰੇ,
ਪਹਿਲਾਂ ਹੀ ਉਹਦੇ ਨਾਲ
ਆ।
ਜਿਹੜੇ ਇੰਨੇ ਗਨਮੈਨ ਰੱਖੇ ਨੇ ਪੁਲਿਸ ਵਾਲੇ ਨਾਲ ਸਾਰੇ ਯਾਰ, ਉਈਓ
ਹਾਦਸਾ,
ਆ
ਬਸ ਕਿ ਜੇ ਡਰਦੇ ਰਹਿਣਾ ਸ਼ੋਅ ਹੀ ਨਾ ਕਰੋ ਤੁਸੀਂ।
ਪਹਿਲਾਂ ਵੀ ਪੁਲਿਸ ਆਇਆ, ਪਹਿਲਾਂ ਵੀ ਉਹਦੇ ਬੰਦੇ ਨਾਲ ਸੀਗੇ ਉਹਦੇ, ਜਦੋਂ ਪਹਿਲਾਂ
ਉਹਦੇ ਨਾਲ ਹੀ
ਮੇਰੀ ਗੱਲ
ਹਾਦਸਾ ਹੋਇਆ ਸੀਗਾ।
ਸੀਗੇ।
ਸੁਣ ਵੀਰ, ਸ਼ੋਅ ਹੀ ਨਾ ਕਰੋ, ਜੇ ਡਰਨਾ ਵਾ ਸ਼ੋਅ ਹੀ ਨਾ ਕਰੋ, ਗੱਲ ਹੀ ਖਤਮ।
ਇਹ ਵੀ ਗੱਲ ਹੀ ਨਾ ਕਰੋ, ਅਗਲੇ ਨੇ ਪੈਸੇ ਕਮਾਉਣੇ ਆਪਣੇ।
ਆਹ ਗੱਲ ਤਾਂ ਵਧੀਆ।
ਤੇ ਪੈਸੇ ਵੀ ਤਾਂ ਫਿਰ ਡਰੇ ਵੀ ਨਾ ਫਿਰ। ਚਲੋ ਇੰਨੇ ਲੋਕ ਅੱਗੇ ਪਿੱਛੇ ਹੈਗੇ ਨੇ ਯਾਰ, ਐਵੇਂ ਕੋਈ ਮਾਰ ਜੂ, ਬਿਨਾਂ ਗੱਲ ਤੋਂ ਹੀ ਮਾਰ
ਇਹ ਡਰ ਹਰੇਕ ਬੰਦੇ 'ਚ ਹੁੰਦਾ
ਨਹੀਂ
ਜੂ।
ਵਾ।
ਨਹੀਂ, ਅੱਜ ਕੱਲ੍ਹ ਐਂ ਹੁੰਦਾ ਵਾ। ਬਾਕੀ ਯਾਰ ਮੈਂ ਕਹਿੰਦਾ ਲੋਕ ਇੰਜੋਏ ਕਰਨ ਗਏ ਸੀ ਤਾਂ ਥੱਲੇ ਰਹਿ ਗਏ ਨਾ, ਥੋੜਾ ਵਧੀਆ ਇੰਜੋਇਮੈਂਟ ਹੁੰਦਾ ਸਗੋਂ ਥੱਲੇ ਰਹਿ ਗਏ, ਮੈਨੂੰ ਐਂ ਲੱਗਦਾ ਉੱਤੇ ਜਾਣ ਦੀ ਲੋੜ ਹੀ ਨਹੀਂ।
ਇੰਜੋਏ ਕਰੋ। ਆਹੋ ਆਹੋ।
ਪਰ ਠੀਕ ਹੈ,
ਉਹ ਵੀ ਯਾਰ ਕਿਹੜਾ ਨਾਲ ਖੜ ਕੇ ਉਹ ਨੱਚਣ ਲੱਗ ਪਿਆ ਜਾਂ ਗਾਉਣ ਲੱਗ ਪਿਆ, ਅਗਲਾ ਫੋਟੋ ਖਿਚਾਉਣ ਗਿਆ, ਫੋਟੋ ਖਿਚਾ ਕੇ ਨੀਚੇ ਆ ਜਾਂਦਾ ਨਾ, ਉਹਨਾਂ ਨੂੰ ਧੱਕਾ ਮਾਰ ਕੇ ਸੁੱਟਦਾ ਯਾਰ, ਆਹ ਗੱਲ ਹੁੰਦੀ ਆ ਕੋਈ?
ਚਲੋ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂਜੀ ਪਿਆਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ, ਸਾਡਾ ਵੀ ਸਵਾਗਤ ਆ। ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ। ਤੇ ਅੱਜ ਦਾ ਟੌਪਿਕ ਇਹੀ ਆ ਕਿ ਪ੍ਰੇਮ ਢਿੱਲੋਂ ਸਰਦਾਰ ਵੀਰਾ, ਉਹਦਾ ਨਾਮ ਸ਼ਾਇਦ ਰੰਧਾਵਾ ਆ, ਕੁਛ ਇਹੋ ਜਿਹਾ ਹਨਾ।
ਹੂੰ,
ਤੇ ਉਹ ਬਾਈ ਜੀ ਕੋਈ ਕੰਪਲੇਂਟਾਂ ਵੀ ਆਈਆਂ ਨੇ, ਆਕਾਸ਼ ਘੁੰਮਣ ਵੀਰੇ ਨੇ ਵੀ ਦੱਸੀਆਂ ਨੇ ਕਿ ਕਿਸੇ ਨੂੰ, ਕਿਸੇ ਐਂਕਰ ਨੂੰ ਜਾਂ ਕਿਸੇ ਨੂੰ ਛੇੜਦਾ ਹੀ ਪਿਆ ਸੀਗਾ ਬਾਈ। ਸਾਨੂੰ ਪੱਕਾ ਨਹੀਂ ਪਤਾ ਬਾਈ, ਹਨਾ, ਦੱਸਿਆ ਵਾ, ਅਸੀਂ ਵੀ ਸੁਣਿਆ ਵਾ ਬਾਈ।
ਅਸੀਂ ਵੀ ਸੁਣਿਆ ਹੀ ਆ।
ਤੇ ਉਹ ਬਾਈ ਸਟੇਜ ਤੇ ਜਾਂਦਾ ਵਾ, ਉਹਨੇ ਆਪਣੀ ਇੰਸਟਾਗ੍ਰਾਮ ਤੇ ਵੀਡੀਓ ਪਾਈ ਆ, ਤੇ ਵੀਡੀਓ ਵਿੱਚ ਗਲਤ ਕਮੈਂਟ ਵੀ ਆਏ ਨੇ ਉਹਨੂੰ ਬਾਈ ਨੂੰ ਹਨਾ, ਕਿ ਯਾਰ ਤੂੰ ਨਾਰਮਲ ਥੱਲੇ ਦੇਖ।
ਉਹੀ ਵੀਰੇ ਯਾਰ, ਫੈਨ ਹੀ ਨੇ ਉਹ ਵੀ, ਫੈਨ ਹੀ ਨੇ ਪ੍ਰੇਮ ਢਿੱਲੋਂ ਦੇ ਜਿਹੜੇ ਉਹਨੂੰ
ਤੂੰ ਥੱਲੇ ਰਹਿ ਕੇ।
ਹਾਂ
ਗਲਤ ਬੋਲਦੇ ਪਏ ਨੇ। ਕਿਹਨੇ ਦੇਖਿਆ ਵੀਰੇ ਯਾਰ? ਨਾ ਤੁਸੀਂ ਦੇਖਿਆ ਨਾ ਅਸੀਂ ਦੇਖਿਆ ਉਹਨੂੰ ਕਿਸੇ ਨੂੰ ਛੇੜਦੇ ਹੋਏ ਜਾਂ ਕੁਝ ਕਹਿੰਦੇ ਹੋਏ। ਵੈਸੇ ਵੀ ਪ੍ਰੇਮ ਢਿੱਲੋਂ,
ਆਹੋ, ਇਹ ਗੱਲ ਤਾਂ ਸੱਚ ਆ, ਇਹ
ਇਹ ਤਾਂ ਗੱਲ,
ਪ੍ਰੇਮ ਢਿੱਲੋਂ ਵੀਰੇ ਕੋਈ ਨਹੀਂ, ਪ੍ਰੇਮ ਢਿੱਲੋਂ ਵੀਰੇ ਕੋਈ ਕੁੜੀ ਦਾ ਹੈ ਨਹੀਂ ਜਿਹੜਾ ਉਹਨਾਂ ਨੂੰ ਛੇੜਨ ਚੜ ਗਿਆ ਉੱਤੇ, ਠੀਕ ਹੈ ਨਾ?
ਗੱਲ ਤਾਂ ਸੱਚ, ਇਹ ਦੇਖਿਆ ਤਾਂ ਨਹੀਂ ਅਸੀਂ।
ਫੋਟੋ ਖਿਚਾਉਣ ਗਿਆ ਅਗਲਾ, ਹੋਰ ਤਾਂ ਕੁਝ ਕਰਨ ਨਹੀਂ ਗਿਆ।
ਪ੍ਰੇਮ ਢਿੱਲੋਂ ਨੂੰ ਨਹੀਂ ਛੇੜਿਆ ਉਹਨੇ, ਪ੍ਰੇਮ ਢਿੱਲੋਂ
ਨਹੀਂ ਨਹੀਂ,
ਗੱਲ ਤਾਂ ਉਹੀ ਆ, ਜੇ ਪ੍ਰੇਮ ਢਿੱਲੋਂ ਨੂੰ ਨਹੀਂ ਛੇੜਿਆ, ਕੁੜੀ ਨੂੰ ਤੁਸੀਂ
ਨੂੰ ਨਹੀਂ ਛੇੜਿਆ ਉਹਨੇ।
ਛੇੜਨ ਨੂੰ ਸਾਲਿਓ ਪ੍ਰੇਮ ਢਿੱਲੋਂ ਕੀ ਸਾਲੇ ਕਹਿੰਦਾ।
ਕਹਿੰਦੇ ਵੀ ਕੁੜੀ ਨੂੰ ਛੇੜਿਆ ਕਿਸੇ ਨੂੰ, ਤੁਸੀਂ ਕਹਿੰਦੇ ਵੀ ਕੁੜੀ ਨੂੰ ਛੇੜਿਆ,
ਆਹੋ, ਪ੍ਰੇਮ ਢਿੱਲੋਂ ਬਾਈ ਆਪਣਾ।
ਨਹੀਂ ਨਹੀਂ, ਉਹ ਕੁੜੀ ਦੀ ਗੱਲ ਹੀ ਕਰਦਾ ਪਿਆ ਵਾ।
ਤੁਸੀਂ ਕਹਿੰਦੇ ਵੀ ਕੁੜੀ ਨੂੰ ਛੇੜਿਆ, ਉਹ ਪ੍ਰੇਮ ਢਿੱਲੋਂ ਦਾ ਕੁੜੀ ਦਾ ਨਹੀਂ ਫੋਟੋ ਖਿਚਾਉਣ ਗਿਆ ਉੱਤੇ।
ਨਹੀਂ ਨਹੀਂ, ਅਸੀਂ ਨਹੀਂ ਕਹਿ ਰਹੇ, ਅਸੀਂ ਇਹ ਵੀ ਕਹਿ ਰਹੇ ਹਾਂ ਕਿ ਸਾਨੂੰ ਪੱਕਾ ਨਹੀਂ ਪਤਾ, ਅਸੀਂ ਸੁਣਿਆ ਵਾ, ਦੇਖਿਆ
ਆਹੋ, ਅਸੀਂ ਐਂ ਕਹਿ ਰਹੇ।
ਹਾਂ, ਉਹੀ ਗੱਲ ਆ, ਉਹ ਵੀ ਫੈਨ ਹੀ ਨੇ ਯਾਰ ਜਿਹੜੇ ਮਤਲਬ ਅਗਲੇ ਨੂੰ ਗਲਤ ਕਹਿ ਰਹੇ ਨੇ, ਕੀ ਪਤਾ ਅਗਲੇ ਨੂੰ ਕੀ।
ਨਹੀਂ ਆ, ਦੇਖਿਆ ਨਹੀਂ। ਬਾਕੀ ਯਾਰ ਪ੍ਰੇਮ ਢਿੱਲੋਂ ਦੇ ਕਮੈਂਟਾਂ 'ਚ ਵੀ ਬਹੁਤ ਜ਼ਿਆਦਾ ਹਨਾ ਲੋਕ ਬੋਲਦੇ ਪਏ ਨੇ, ਤੇ ਇਹ ਕੋਈ ਏਡੀ ਵੱਡੀ ਗੱਲ ਨਹੀਂ। ਮੈਂ ਇਹ ਸੋਚਦਾ ਕਿ ਦੋਨਾਂ ਨੂੰ ਨਾ ਦੇਖ ਕੇ ਚੱਲਣਾ ਚਾਹੀਦਾ ਵਾ, ਇੱਕ ਫੈਨ ਨੂੰ ਵੀ, ਇੱਕ ਆਰਟਿਸਟ ਨੂੰ ਵੀ,
ਹੂੰ, ਆਰਟਿਸਟ ਨੂੰ
ਅਗਲਾ ਤਾਂ ਯਾਰ ਚਲੋ ਕਹਿਣਾ ਹੀ ਉਹਨਾਂ ਦਾ, ਪਿਆਰ ਨਾਲ ਵੀ ਕਹਿ ਸਕਦਾ ਵੀ ਚੱਲ ਤੂੰ ਨੀਚ ਹੋ ਜਾ ਬਾਈ ਯਾਰ, ਫੋਟੋ ਰਹਿਣ ਦੇ ਖਿਚਾਉਣ ਨੂੰ ਜਾਂ ਫਿਰ ਖਿਚਾ ਲਈ ਕਦੇ।
ਕਿਉਂਕਿ ਹਾਂ, ਪਰ ਉਹ ਧੱਕਾ ਜਿਹੜਾ ਬਾਈ ਪੁਲਿਸ ਵਾਲਾ ਸੀ, ਉਹ ਸ਼ਾਇਦ ਉਹ ਰਫਲ ਜੀ ਵੀ ਹਨਾ।
ਰਫਲ ਵੀ ਦਿਖਾਈ ਸੀ।
ਤੇ
ਦਿਖਾ ਰਿਹਾ ਉਹ ਕਿੰਨਾ ਔਖਾ ਹੋ ਰਿਹਾ, ਦਿਖ ਰਿਹਾ ਸਾਰਿਆਂ ਨੂੰ, ਦਿਖ ਰਿਹਾ ਵਾ ਵੀਡੀਓ 'ਚ ਕਿਵੇਂ ਧੱਕਾ ਮਾਰਿਆ ਬੰਦੇ ਨੂੰ, ਸੱਟ ਫੇਟ ਲੱਗ ਸਕਦੀ ਹੈ ਯਾਰ, ਆ ਵੀ ਦੇਖਣਾ ਚਾਹੀਦਾ ਉਹਨਾਂ ਨੂੰ।
ਹਾਂ ਚਲੋ ਯਾਰ, ਉਹ ਏਦਾਂ ਨਾ ਕਿ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਨਾ ਕਿ ਉੱਤੇ ਨਾ ਆਇਓ, ਤੇ
ਉਹਨੇ ਪਹਿਲੇ ਹੀ ਕਿਹਾ ਸੀ। ਹਾਂ,
ਭਾਜੀ, ਮੇਰੇ ਸਾਰੇ ਇੱਕ ਗੱਲ ਸੁਣ ਲਓ, ਜੇ ਹੁਣ ਇੱਕ ਵੀ ਸਟੇਜ ਨਾ ਖਾਲੀ ਹੋਈ ਜਾਂ ਥੱਲੋਂ ਕੋਈ ਹਰਕਤ ਹੋਈ, ਸ਼ੋਅ ਕੈਨਸਲ ਹੋ ਜਾਣਾ। ਇਹਦੇ ਜ਼ਿੰਮੇਵਾਰ ਤੁਸੀਂ ਸਾਰਾ ਸਟੂਡੈਂਟ ਹੋਵੋਗੇ ਜਾਂ ਮੈਨੇਜਮੈਂਟ ਹੋਊਗੀ।
ਨਾਲੇ ਨਾ ਜੇ ਕੁਛ ਊਚ ਨੀਚ ਹੋ ਜਾਂਦੀ ਹਨਾ ਕੋਈ ਵੀ, ਚਲੋ ਬਾਈ ਦੀ ਗੱਲ ਨਹੀਂ ਕਰਦਾ, ਫਿਰ ਸਾਰੇ ਪੰਜਾਬ ਨੇ ਹਨਾ RIP ਲੱਗ ਸਟੋਰੀਆਂ ਪਾਉਣੀਆਂ ਸੀਗੀਆਂ।
ਫਿਰ ਆਹੋ, RIP ਲਿਖਣਾ ਸੀ, ਹਾਂ।
ਗੱਲ ਉੱਥੇ ਵੀ ਖੜਦੀ ਆ। ਹਾਂ, ਪ੍ਰੇਮ ਢਿੱਲੋਂ ਨੂੰ ਇਹ ਵੀ ਆ ਕਿ ਆਪਾਂ ਕਹਿਣਾ ਚਾਹੁੰਦੇ ਆ ਕਿ ਸ਼ਾਇਦ ਇੱਕ ਆਪਣੇ ਆਰਟਿਸਟ, ਕਈ ਆਰਟਿਸਟ ਨੇ ਤੇ ਜਿਨ੍ਹਾਂ ਨੇ ਹਨਾ ਨਾਮ ਨਹੀਂ ਲਵਾਂਗੇ ਆਪਾਂ, ਨਾਮ ਤਾਂ ਹਾਂ
ਉਹੀ ਆ ਵੀਰੇ, ਨਾਮ ਤਾਂ ਚਲੋ ਮੈਂ ਵੀ ਨਹੀਂ ਲੈਂਦਾ, ਪਰ ਹੈਗੇ ਨੇ ਜੋ ਪਹਿਲਾਂ ਹੋਈਆਂ ਨੇ ਵਾਰਦਾਤਾਂ ਐਵੇਂ ਫੋਟੋ ਫਾਟੋਆਂ ਤੋਂ ਹੀ ਸਮਝ ਸਕਦੇ ਹੋ ਤੁਸੀਂ।
ਆ ਕੋਈ ਫੋਟੋ ਸਕੈਚ ਬਣਾ ਕੇ ਲੈ ਗਿਆ ਹਨਾ ਕੋਈ, ਹਨਾ ਉਹਨੇ ਕਹਿ ਤਾ ਕਿ 20-20 ਰੁਪਏ ਵਾਲੇ ਲੈ ਆਉਂਦੇ ਹੋ ਹਨਾ, ਉਹ ਗਲਤ ਗੱਲਾਂ ਨੇ।
ਕਿਸੇ ਨੇ ਐਵੇਂ ਨੈੱਟ ਪੈਕ ਬਾਰੇ ਕਮੈਂਟਾਂ ਬਾਰੇ ਬੋਲਿਆ ਸੀਗਾ ਤੇ ਉਹ ਵੀ ਅੱਜ ਤੱਕ ਵਿਚਾਰਾ ਉੱਪਰ ਨਹੀਂ ਚੜ੍ਹਿਆ, ਉੱਥੇ ਹੀ ਬੈਠਾ ਹੋਇਆ ਵਾ ਟਿਕ ਕੇ।
ਉਹ ਫਿਰ ਉਸ ਤੋਂ ਬਾਅਦ ਉੱਠੇ ਹੀ ਨਹੀਂ ਉਹ। ਹਾਂ ਉਹ ਬਾਈ, ਹਾਂ ਕਹਿੰਦਾ ਤੁਸੀਂ 20 ਰੁਪਏ ਵਾਲਾ ਨੈੱਟ ਪੈਕ ਪਵਾ ਕੇ ਤੁਸੀਂ ਇੱਕ ਲੰਡੂ ਜਿਹਾ ਕਮੈਂਟ ਕਰ ਦਿੰਦੇ ਹੋ,
ਕੀ ਫਾਇਦਾ ਦੱਸੋ?
ਕਮੈਂਟ ਕਰ ਦਿੰਦੇ ਆ।
ਉਹ ਹੈਗਾ।
ਛੋਟੀ ਛੋਟੀ ਗੱਲਾਂ ਤੋਂ ਬਹੁਤ ਵੱਡੇ ਹੋ ਜਾਂਦੇ ਨੇ। ਹੁਣ ਦੇਖ ਰਹੇ ਆ ਯਾਰ ਆਪਾਂ ਕੀ ਹੁੰਦਾ ਜਾ ਰਿਹਾ ਵਾ ਅੱਜ ਕੱਲ੍ਹ, ਮਾੜੀ ਮਾੜੀ ਗੱਲ ਤੋਂ ਲੋਕੀ ਮਾਰਨ ਤੇ ਤੁਰ ਜਾਂਦੇ ਨੇ। ਦੱਸੋ, ਫੇਰ ਵੀ ਸੋਚਣਾ ਚਾਹੀਦਾ ਬੰਦੇ ਨੂੰ।
ਬਾਕੀ ਯਾਰ ਇੰਜੋਏ ਕਰਨਾ ਤੇ ਥੱਲੇ ਰਹਿ ਕੇ ਕਰੋ ਨਜ਼ਾਰੇ ਨਾਲ ਯਾਰ, ਗੱਲਬਾਤ ਪੂਰੀ ਓਕੇ ਆ।
ਸਟੇਜ ਤੇ ਚੜ੍ਹਨਾ ਹੀ ਨਹੀਂ ਚਾਹੀਦਾ ਸੀ ਪਹਿਲੀ ਗੱਲ।
ਹਾਂ ਇਹ ਗੱਲ ਹੈ।
ਚਲੋ ਜੇ ਸਟੇਜ 'ਤੇ ਉਹ ਚੜਿਆ ਵਾ, ਅਗਲਾ ਪ੍ਰੇਮ ਢਿੱਲੋਂ ਚੱਲ ਵੀਰੇ ਕਹਿ ਸਕਦਾ ਸੀਗਾ ਵੀ ਤੂੰ ਯਾਰ ਨੀਚੇ ਹੋ ਜਾ ਬਾਈ, ਅਜੇ ਫੋਟੋ ਦਾ ਨਹੀਂ ਹੈਗਾ।
ਆਪਾਂ ਪਹਿਲਾਂ ਵੀਡੀਓ ਦੇਖ ਲਈਏ।
ਚਲੋ ਪਹਿਲਾਂ ਵੀਡੀਓ ਦੇਖ ਲੈਂਦੇ ਹਾਂ।
ਹਾਂ ਵੀਡੀਓ ਦੇਖ ਲਈਏ ਕੀ ਹੋਇਆ ਵਿੱਚ। ਆ ਚੜਿਆ ਬਾਈ, ਉਹ ਆਵਾਜ਼ ਕਰ ਲਈਏ ਵੀਰ ਜੀ, ਆਵਾਜ਼ ਹੈ ਨਹੀਂ, ਸੌਰੀ ਸੌਰੀ। ਇਹ
ਨੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ।
ਆ ਬਾਈ
ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇ
ਮੈਂ ਸੁਣਿਆ ਵੀ ਉਹ ਬੰਦਾ ਔਖਾ ਵੀ ਹੋ ਰਿਹਾ ਸੀਗਾ ਇਹਨਾਂ ਨਾਲ।
ਅੱਛਾ ਅੱਛਾ,
ਸ਼ਾਇਦ ਇਹ ਸਭ ਸੁਣਿਆ ਵਾ।
ਬਾਅਦ ਚ ਤਾਂ ਵੀਰੇ ਗੱਲਾਂ ਬਥੇਰੀਆਂ ਬਣ ਜਾਣੀਆਂ ਨੇ ਵੀ ਐਂ ਕੀਤਾ ਅਗਲੇ ਨੇ, ਉਹ ਕੀਤਾ, ਕੀ ਪਤਾ ਅਗਲਾ ਟਿਕ ਕੇ ਖੜਿਆ ਹੋਵੇ ਪਹਿਲਾਂ ਹੀ।
ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ।
ਆ ਤੁਸੀਂ ਵੀਡੀਓ ਵੀ ਦੇਖ ਲਿਓ ਹਨਾ। ਤੇ ਚਲੋ ਯਾਰ ਜੋ ਵੀ ਆ ਬਾਈ ਬਣ ਕੇ ਯਾਰ ਇਹ ਕਰਨਾ ਚਾਹੀਦਾ। ਕੋਈ ਫੈਨ ਜਾਂਦਾ ਵਾ, ਉਹਨੂੰ ਫੈਨ ਨੂੰ ਨਹੀਂ ਚਾਹੀਦਾ ਯਾਰ, ਅਗਲੇ ਦਾ 100 ਮਜਬੂਰੀਆਂ ਹੁੰਦੀਆਂ ਨੇ ਹਨਾ, ਕੱਲ੍ਹ ਨੂੰ ਕੁਛ ਹੋ ਜਾਵੇ ਤਾਂ ਆਪਾਂ ਹੀ ਸਟੋਰੀਆਂ ਪਾਵਾਂਗੇ, ਗੱਲ ਇਹ ਸੱਚੀ ਆ।
ਸਹੀ ਗੱਲ ਆ। ਹੂੰ।
ਬਾਕੀ ਉਹ ਮੁੱਦੇ ਨੂੰ ਖਤਮ ਕਰੋ। ਇੱਕ ਬਈ ਮੁੱਦਾ ਹੋਰ ਆ, ਉਹ ਚੱਲਦਾ ਪਿਆ ਅੰਮ੍ਰਿਤਸਰ ਵਾਲਾ ਕਿ ਉੱਥੇ ਹਾਂ ਸਟੂਲਿਆਂ ਨੇ ਕਹਿੰਦਾ ਪਰੇਡ ਕੱਢਣੀ ਆ।
ਅੱਛਾ, ਉਹ ਟੂਲਿਆਂ ਵਾਲਾ।
ਭੈਣ ਕਿਹੜਾ ਤੁਸੀਂ ਆਸਕਰ ਜਿੱਤਿਆ ਸਾਲਿਓ, ਪਰੇਡਾਂ
ਹਾਂ। ਹੋਰ।
ਕੀ ਹੋ ਗਿਆ ਤੁਹਾਨੂੰ?
ਕੱਢਣ ਪਿਆ। ਅਸੀਂ ਬਾਈ ਤੁਹਾਡੀ ਕਮਿਊਨਿਟੀ ਨੂੰ ਗਲਤ ਨਹੀਂ ਬੋਲਦੇ, ਪਰ ਯਾਰ ਸਪੋਰਟ ਨਹੀਂ ਕਰਦੇ ਅਸੀਂ, ਇਹ ਕਿਉਂ ਹੈ ਨਾ, ਕਿਹੜੇ ਫੁੱਦੂ ਕੰਮਾਂ 'ਚ ਪੈ ਗਏ ਹੋ ਯਾਰ ਹਨਾ।
ਨਾ ਅਸੀਂ ਸਪੋਰਟ ਕਰਦੇ ਹਾਂ ਤੁਹਾਨੂੰ ਤੇ ਨਾ ਹੀ ਮਾੜਾ ਬੋਲਦੇ ਹਾਂ।
ਨਾ ਗੱਲ ਇਹ ਹੈ ਕਿ ਤੁਸੀਂ ਤੁਹਾਨੂੰ ਆਪਣਾ ਹੱਕ, ਤੁਹਾਡਾ ਕਾਹਦਾ ਹੱਕ ਆ ਭੈਣ, ਤੁਸੀਂ ਬੰਦਿਆਂ ਵਾਂਗ ਬੈਠੇ ਰਹੋ ਯਾਰ, ਤੁਸੀਂ ਘਰ
ਉਹੀ ਤਾਂ।
ਬੈਠੇ ਰਹੋ ਯਾਰ, ਕੀ ਯਾਰ।
ਬੰਦੇ ਵੀ ਸਹੀ ਕੀ ਹੈ।
ਤੁਸੀਂ ਜੋ ਵੀ ਹੋ ਯਾਰ, ਤੁਸੀਂ ਘਰ ਬੈਠੇ ਰਹੋ ਆਪਣਾ ਹਨਾ। ਜਦ ਤੁਸੀਂ ਇਹੋ ਜਿਹੇ ਬਣ ਗਏ ਹੋ ਤਾਂ ਯਾਰ ਆਪਸ 'ਚ ਜੋ ਮਰਜ਼ੀ ਕਰੋ ਇੰਜੋਇਮੈਂਟ।
ਆਪਸ ਚ ਰਹੋ।
ਨਹੀਂ ਤਾਂ ਇਹਨੂੰ ਵੀ ਬੁਲਾਓ ਯਾਰ, ਇਹ ਥੋੜ੍ਹਾ ਨਾ ਹੁੰਦਾ, ਇਹਨੂੰ ਵਿਚਾਰੇ ਨੂੰ ਉਰੇ ਛੱਡਿਆ ਤੁਸੀਂ।
ਆਹੋ। ਇਹ ਸਾਡਾ ਵੱਡਾ ਬਾਈ ਕੋਚ ਆ ਸਾਡਾ, ਇਹ ਵੀ ਨਾਲ ਆਊਗਾ।
ਬਾ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਬਾਈ ਯਾਰ, ਤੁਸੀਂ ਦਿੱਲੀ ਜੋ ਕੀਤਾ ਕੀਤਾ ਭਰਾਵਾ, ਇੱਥੇ ਪੰਜਾਬ ਆ।
ਪੰਜਾਬ 'ਚ ਨਾ ਕਰੋ
ਪੰਜਾਬ ਆ।
ਆਹੋ ਇਹ ਭਾਈ ਨਾਲੇ ਟਾਰਗੇਟ ਕਿਹਨੂੰ ਕਰ ਰਹੇ ਹੋ?
ਐਵੇਂ, ਭੜਕ ਗਏ ਲੋਕੀ ਦੇਖੋਗੇ।
ਅੰਮ੍ਰਿਤਸਰ ਧਰਤੀ ਨੂੰ ਤਾਂ ਕਮਾਲ ਕੀਤੀ ਪਈ ਆ, ਉਹ ਤੁਸੀਂ ਹੋਰ ਹੀ ਪਾਸੇ ਤੁਰ ਪਏ ਹੋ ਮੇਰਾ ਵੀਰ, ਥੋੜ੍ਹਾ ਦੇਖ ਕੇ ਹਨਾ।
ਅੰਬ ਆਹੋ। ਮੈਟ ਸੰਧੂ ਦੀ ਵੀਡੀਓ ਵੀ ਇੱਕ ਆਈ ਸੀਗੀ।
ਆਹੋ ਇੱਕ ਮੈਟ ਸੰਧੂ ਵੀ ਬੋਲਿਆ
ਆਹੋ, ਉਹ ਮਾਫੀ ਮੰਗਦਾ ਪਿਆ ਸ਼ਾਇਦ ਉਹ।
ਨਹੀਂ, ਮਾਫੀ ਨੂੰ ਕਹਿੰਦਾ ਐ ਹੋਣਾ ਨਹੀਂ ਚਾਹੀਦਾ, ਸ਼ੁਕਰ ਆ ਚੱਜ ਦੀ ਗੱਲ ਵੀ ਹੋਈ ਆ ਉਹਦੇ ਮੂੰਹੋਂ।
ਆਹੋ, ਸ਼ੁਕਰ।
ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ।
ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਏਡੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੈਂਸਲ ਹੋ ਗਈ ਆ ਤੇ ਏਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ, ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਤੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ।
ਚੱਜ ਦੀ ਗੱਲ ਕੀਤੀ।
ਹਾਂ, ਉਹ ਬਾਈ ਨੇ ਵੀ ਚੱਲ ਵਧੀਆ ਯਾਰ ਬਾਈ, ਤੂੰ ਵਧੀਆ ਗੱਲ ਕੀਤੀ ਆ, ਚਾਹੇ ਤੂੰ ਭੈਣ ਚਾਹੇ ਬਾਈ ਜੋ ਵੀ ਆ ਤੂੰ, ਆਹੋ ਜੋ ਵੀ ਆ ਤੂੰ ਮੇਰਾ ਭਰਾ, ਜੋ ਵੀ ਆ ਤੂੰ ਸੈੱਟ ਆ ਕੰਮ ਤੇਰਾ ਵਧੀਆ, ਤੂੰ ਲੱਗਿਆ ਰਹਿ ਜਿਵੇਂ ਲੱਗਿਆ।
ਤੇਰੀ ਲਾਈਫ ਆ, ਤੂੰ ਜੀ ਯਾਰ, ਕੋਈ ਚੱਕਰ ਨਹੀਂ।
ਲੱਗੀ ਲੱਗੀ ਰਹਿ, ਲੱਗਿਆ ਰਹਿ, ਕੀ ਕਹੀਏ ਤੈਨੂੰ।
ਇਹ ਕਿੱਥੇ ਬਾਕੀ ਯਾਰ ਪਰੇਡ ਵਾਲਿਆਂ ਨੂੰ ਮੈਂ ਹੈਰਾਨ ਆ ਸਾਲਾ ਹਨਾ, ਤੁਸੀਂ ਕਿਹੜਾ ਤੁਸੀਂ ਕਿਲਾ ਫਤਿਹ ਕੀਤਾ ਭੈਣ ਪਰੇਡਾਂ ਕੱਢਦੇ ਪਏ ਹੋ ਹੈਂ।
ਉਹੀ ਆ।
ਉਹ ਗੁਰਦੀਪ ਮਨਾਲੀਆ ਉਹਨੂੰ ਸਹੀ ਸਹੀ ਗੱਲ ਕਹੀ ਆ, ਉਹਦੀ ਵੀਡੀਓ ਦੇਖੀ ਗੁਰਦੀਪ ਮਨਾਲੀਆ, ਉਹਨੇ ਬੜਾ ਸਟਾਲ ਐਂਡ ਲਾਇਆ ਪਿਆ, ਉਹ ਕਹਿੰਦਾ ਉੱਠੋ ਕਹਿੰਦਾ ਜਾਗੋ ਭੈਣ।
ਹਾਂ, ਜੰਗ ਜੁੰਗ ਜਦੋਂ ਜਿੱਤ ਗਏ ਤੁਸੀਂ ਕਦੇ? ਉਹਦਾ ਬਾਈ ਯਾਰ ਸਿਰਾ ਬੰਦਾ।
ਚਲੋ ਯਾਰ ਬਸ ਠੀਕ ਆ ਭਾਈ, ਫਿਰ ਇਹ ਹੋਣੀ ਚਾਹੀਦਾ। ਉਹ ਮੇਰੇ ਕੈਂਸਲ ਹੋ ਗਈ ਆ ਪਰੇਡ ਤਾਂ,
ਕੈਂਸਲ ਹੋ ਗਈ
ਹੋ ਗਈ ਕੈਂਸਲ।
ਕੈਂਸਲ ਹੋ ਗਈ ਨਾ, ਕੈਂਸਲ ਹੋ ਗਈ,
ਕਹਿੰਦੇ। ਹਾਂ ਹੋਈ ਆ ਯਾਰ, ਕਹਿੰਦੇ ਸੀਗੇ।
ਆਪਾਂ ਹੀ ਕਰਾਈ।
ਆਪਾਂ ਹੀ ਕਰਾਈ ਆ, ਆਹੋ ਆਪਾਂ ਹੀ ਕਰਾਈ ਆ, ਆਪਾਂ ਹੀ ਫੋਨ ਲਾਇਆ। ਬਾਕੀ ਯਾਰ ਸਰਕਾਰ ਨੂੰ ਵੀ ਇਹ ਸਟੈਪ ਚੱਕਣੇ ਚਾਹੀਦੇ ਨੇ ਯਾਰ, ਹਾਂ ਭਗਵੰਤ ਮਾਨ ਸਰਕਾਰ ਨੂੰ ਹਨਾ ਚੱਕਣੇ ਚਾਹੀਦੇ ਨੇ ਕਿ ਯਾਰ ਆਹ ਕਿੱਧਰ ਨੂੰ ਹਨਾ ਮੇਲੇ ਕੋਈ ਲੱਗਦੇ ਸੀ, ਜਿਵੇਂ ਪਿੰਡ ਕੋਟਕਪੂਰਾ ਮੇਲਾ ਲੱਗਦਾ ਵਾ, ਕੋਈ ਛਪਾਰ ਦਾ ਮੇਲਾ, ਮਾਤਾ ਜੀ ਦਾ ਮੇਲਾ, ਗੁਰੂਆਂ ਪੀਰਾਂ ਦਾ ਮੇਲਾ, ਜਿੰਦ ਗੁਰੂਆਂ ਪੀਰਾਂ ਦਾ ਮੇਲਾ ਕਿਹੜਾ ਦਾ ਵੀ ਇਹ ਥੋੜ੍ਹੀ ਯਾਰ ਇਹ ਕੀ ਕਹਿੰਦੇ ਮੇਲੇ ਨੇ ਕਿ ਉਹ ਛੋਟਾ ਜਵਾਕ ਕੀ ਕੀ ਕਹੂਗਾ ਜੋ ਪੁੱਛੂਗਾ ਕਿ ਆਹ ਕੀ ਚੱਲਦਾ ਪਿਆ ਵਾ, ਉਹ ਮਾਂ ਬਾਪ ਕੀ ਕਹੂਗਾ ਕਿ ਇਹ ਸਟੂਲਿਆਂ ਦੀ ਰੈਲੀ ਚੱਲਦੀ ਪਈ ਆ, ਉਹਦੇ ਕਿੰਨਾ ਹਨਾ ਇਫੈਕਟ ਪਊਗਾ ਜਵਾਕ 'ਤੇ,
ਆਹੋ ਲੌਂਡੇ।
ਤੇ ਜੋ ਤੁਸੀਂ ਹੈਗੇ ਹੋ ਰਹੋ, ਤੁਹਾਨੂੰ ਕੌਣ ਕੋਈ ਕਹਿੰਦਾ ਤਾਂ ਹੈ ਨਹੀਂ ਤੁਹਾਨੂੰ ਯਾਰ, ਆਪਣਾ ਘਰੇ ਰਹੋ।
ਸੋਚਣਾ ਚਾਹੀਦਾ। ਜੋ ਵੀ ਆ ਸੈੱਟ ਆ ਯਾਰ ਹਨਾ। ਤੇ ਬਾਕੀ ਆਪਾਂ ਮਿਲਦੇ ਆ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ।